ਬਹੁਤ ਕੁੜੀਆਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਚੀਜ਼ਾਂ ਇਦਾਂ ਸਫਰ ਕਰਨੀਆਂ ਪੈਂਦੀਆਂ, like white discharge, urine infection, internally ਬਹੁਤ ਜ਼ਿਆਦਾ ਸਫਰ ਕਰਦੇ, ਜਿਹੜੇ ਖੁੱਲ੍ਹ ਕੇ ਪਤਾ ਨਹੀਂ, ਮੈਨੂੰ ਲੱਗਦਾ ਨਹੀਂ ਕਿ ਇਹ ਛੁਪਾਉਣ ਵਾਲੀ ਗੱਲ ਹੈਗੀ, ਆਪਣਾ ਸਰੀਰ ਆ, ਹਨਾ, ਤੇ ਇਹਦਾ ਕੋਈ ਹੱਲ?
ਅੱਜ ਕੱਲ੍ਹ ਨਾ ਜਿਵੇਂ ਵੀਕਨੈਸ ਬਹੁਤ ਹੈ ਕੁੜੀਆਂ ਦੀ ਬਾਡੀ 'ਚ, ਖੁਰਾਕਾਂ ਘਟ ਗਈਆਂ ਜਾਂ ਘੱਟ ਲੈਣ ਲੱਗ ਗਏ ਖੁਰਾਕ ਆਪਾਂ। ਜਿਵੇਂ ਅੱਗੇ ਦੁੱਧ ਦਹੀਂ ਲੈਂਦੇ ਸੀ, ਉਹਦੀ ਜਗ੍ਹਾ ਕੋਲਡ ਡਰਿੰਕ ਨੇ ਲੈ ਲਈ। ਜਿੱਥੇ ਅਸੀਂ ਰੋਟੀ ਵਧੀਆ ਖਾਂਦੇ ਸੀ, ਮੱਕੀ ਦੀ ਰੋਟੀ ਸਾਗ ਲੈਂਦੇ ਸੀ, ਉਹਦੀ ਮੱਕੀ ਦੀ ਰੋਟੀ ਦੀ ਜਗ੍ਹਾ ਪੀਜ਼ਾ ਆ ਗਿਆ, ਸਾਗ ਦੀ ਜਗ੍ਹਾ ਉੱਤੇ ਬੇਸਣ ਜਿਹਾ ਆ ਗਿਆ, ਉਹ ਖਾਣ ਲੱਗ ਗਏ, ਤਾਂ ਉੱਤੋਂ ਕੋਲਡ ਡਰਿੰਕ, ਉਹਦੇ ਨਾਲ ਥੋੜੀ ਜਿਹੀ ਵੀਕਨੈਸ ਕਰਕੇ ਨਾ ਪੀਸੀਓਡੀ ਦਾ ਜਾਂ ਪੀਸੀਓਐਸ ਦਾ ਪ੍ਰੋਬਲਮ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਕੁੜੀਆਂ ਨੂੰ ਪ੍ਰੋਬਲਮ।
ਜਿਹਨੂੰ ਵੀ ਪੀਸੀਓਡੀ ਦੀ ਜਾਂ ਪੀਸੀਓਐਸ ਦੀ ਪ੍ਰੋਬਲਮ ਹੈ, ਕਿਸੇ ਵੀ ਮੇਰੀ ਭੈਣ ਨੂੰ, ਬੇਟੀ ਨੂੰ, ਤਾਂ ਉਹ ਤੁਸੀਂ ਕੀ ਕਰਨਾ, W W W dot ਵੈਦਵਾਨ dot com ਜਿਹੜਾ ਆਪਣਾ ਸਾਈਟ ਹੈ ਨਾ, ਉਹਦੇ ਤੇ ਜਾ ਕੇ ਤੁਸੀਂ ਪੀਸੀਓਐਸ ਤੇ ਪੀਸੀਓਡੀ ਬਾਰੇ ਦੇਖਣਾ ਹੈ। ਤਾਂ ਉਹਦੇ 'ਚ ਨਾ ਮੈਂ ਔਰ ਮੇਰੀ ਬੇਟੀ ਵੀ ਡਾਕਟਰ ਹੈ, ਉਹਨੇ ਅਸੀਂ ਰਲ ਮਿਲ ਕੇ ਬਹੁਤ ਅੱਛਾ ਇੱਕ ਉਹਦੇ ਵਿੱਚ ਮਤਲਬ ਐ ਸਮਝ ਲਓ ਕਿ ਮੈਸੇਜ ਦਿੱਤਾ ਕਿ ਆਪਾਂ ਕਿਵੇਂ ਬਚ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਚਾਵਲ ਦਾ ਜਿਹੜਾ ਧੋਇਆ ਹੋਇਆ ਪਾਣੀ ਹੈ ਉਹ ਬਹੁਤ ਫਾਇਦਾ ਕਰਦਾ ਹੈ, ਪਤਾ ਹੀ ਨਹੀਂ। ਨਾਰੀਅਲ ਦਾ ਜਿਹੜਾ ਫੂਸ ਹੈ, ਉਹ ਫੂਸ ਨੂੰ ਅਗਰ ਜਲਾ ਲਈਏ ਆਪਾਂ, ਬਾਣ ਜਿਹੜਾ ਹੁੰਦਾ, ਉਹਦੀ ਰਾਖ ਜਿਹੜੀ ਆ ਉਹਨੂੰ ਕੱਪੜੇ 'ਚ ਛਾਣ ਕੇ ਜਿਹੜਾ ਥੱਲੇ ਪਾਊਡਰ ਬਚਦਾ, ਬਹੁਤ ਕੰਮ ਕਰਦਾ, ਬਹੁਤ ਫਾਇਦਾ ਕਰਦਾ। ਮਤਲਬ ਕਈ ਚੀਜ਼ਾਂ ਨਹੀਂ ਪਤਾ, ਅਸੀਂ ਉਹਦੇ 'ਚ ਲਿਖਿਆ ਔਰ ਉਹ ਗ੍ਰੰਥ ਦੇ ਵਿੱਚ ਜਿਵੇਂ ਲਿਖਿਆ ਸੀ ਉਵੇਂ ਹੀ ਛਾਪ ਦਿੱਤਾ। ਬਹੁਤ ਬੀਬੀਆਂ ਨੂੰ ਫਾਇਦਾ ਹੋਇਆ, ਬਹੁਤ ਲੇਡੀਜ਼ ਨੂੰ ਫਾਇਦਾ ਹੋਇਆ। ਬੜੇ ਉਹਦੇ ਵਿੱਚ ਤੁਸੀਂ ਦੇਖੋਗੇ ਕਮੈਂਟ ਉਹਨਾਂ ਦੇ ਬੜੇ thank you ਆਏ ਹੋਏ ਨੇ ਜਿਨ੍ਹਾਂ ਨੂੰ ਬੈਨੀਫਿਟ ਹੋਇਆ।